ਸਰਕਾਰ ਦੀ ਅਣਗਹਿਲੀ ਕਰਕੇ ਇਸ ਡੈਮ ਦੇ ਅੰਦਰ ਗਾਦ ਇਕੱਠੀ ਹੁੰਦੀ ਗਈ। ਜਿੱਥੇ ਅਸੀਂ ਖੜ੍ਹੇ ਹਾਂ, ਇੱਕ ਜੇ ਕੈਮਰਾ ਥੱਲੇ ਕਰਕੇ ਦੱਸੇ ਤੇ ਇੱਥੇ ਲਗਭਗ ਪੰਦਰਾਂ ਮੀਟਰ ਜਾਂ ਪੰਜਾਹ ਫੀਟ, ਪੰਜਾਹ ਫੁੱਟ ਦੀ ਗਾਦ ਹੈ। ਤੇ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਨੇ ਟੈਂਡਰ ਕਿਉਂ ਨਹੀਂ ਲਾਏ, ਇੱਥੇ ਗਾਦ ਕਿਉਂ ਇਕੱਠੀ ਹੋਣ ਦਿੱਤੀ? ਇਹ ਬਹੁਤ ਵੱਡੀ ਗੱਲ ਹੈ। ਦੂਸਰਾ, ਦੇ ਨਾਲ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ, ਠੀਕ ਹੈ, ਇਹਦੇ ਨਾਲ ਨਾਲ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ ਦੇ ਅਫਸਰ ਵੀ ਜ਼ਿੰਮੇਵਾਰ ਨੇ। ਜਿਹੜੇ ਜਾਨਵਰ ਚਾਰਾਂ ਦੇ ਇਸ ਇਲਾਕੇ ਦੇ ਅਫਸਰਾਂ ਦੇ ਉੱਪਰ ਸਾਢੇ ਛੇ ਸੌ ਜਾਨਵਰਾਂ ਦਾ ਮੌਤ ਦਾ ਪਰਚਾ ਦਰਜ ਕਰਕੇ ਜਿਹੜਾ ਹੈ ਕਿ ਇੱਕ ਮਿਆਰੀ ਕਾਰਵਾਈ ਜਿਹੜੀ ਹੈ ਭਗਵੰਤ ਮਾਨ ਸਰਕਾਰ ਕਰੇ।
ਕੰਢੀ ਏਰੀਏ ਦੇ ਵਿੱਚ ਕਾਫੀ ਪੁਲ ਲੱਗਣੇ ਨੇ, ਨਬਾਰਡ ਤੋਂ ਪੈਸਾ ਪਾਸ ਹੋਣਾ ਹੈ, ਉੱਥੇ ਕਿਉਂ ਦੇਰੀ ਕੀਤੀ ਜਾਂਦੀ ਹੈ ਕੇਂਦਰ? ਇਸ ਜਗ੍ਹਾ ਦੇ ਉੱਤੇ ਪਚੱਤਰ ਸਾਲ ਆਜ਼ਾਦੀ ਨੂੰ ਹੋ ਗਏ, ਪਰ ਪੁਲ ਨਹੀਂ ਲੱਗੇ ਅਜੇ ਤੱਕ।
ਇਸ ਤਰ੍ਹਾਂ ਕਿਸੇ ਵੀ ਸੂਬੇ 'ਚ ਜੋ ਕੰਮ ਹੁੰਦਾ ਹੋਣਾ ਦਾ ਨਾ, ਉਸ ਸੂਬੇ ਦੀ ਸਰਕਾਰ ਨੇ ਪ੍ਰਪੋਜ਼ਲ ਭੇਜਣੀ ਹੁੰਦੀ ਹੈ, ਲੈਪਸ ਹੋ ਜਾਂਦਾ ਹੈ।
ਦੋਨੇ ਪਾਸੇ ਦਸ ਪੁਲ ਰਹਿੰਦੇ ਨੇ। ਇਹ ਕਹਿੰਦੇ ਅੱਠ ਹਜ਼ਾਰ ਕਰੋੜ ਰੁਪਇਆ ਸੜਕਾਂ ਤੇ ਰਹਿ ਗਿਆ ਸਾਡਾ, ਕੇਂਦਰ ਦੇ ਹੀ ਨਹੀਂ ਰਿਹਾ।
ਜੀ, ਉਹ ਤਾਂ ਝੂਠ ਹੈ, ਉਹ ਬਿਲਕੁਲ ਝੂਠ।
ਜਿਸ ਤਰ੍ਹਾਂ ਮੋਦੀ ਸਰਕਾਰ ਨੇ ਕਾਫੀ ਭ੍ਰਿਸ਼ਟਾਚਾਰ ਅਫਸਰ, ਕਾਫੀ ਸਰਕਾਰਾਂ ਦੇ ਵੱਡੇ ਲੀਡਰ ਜੇਲ੍ਹਾਂ ਦੇ ਵਿੱਚ ਡੱਕੇ ਨੇ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੈ। ਇਸ ਡੈਮ ਦੀ ਪੂਰੀ ਇਨਕੁਆਇਰੀ ਕਰਾਈ ਜਾਏ, ਇਸ ਨੇ ਕਿੰਨਾ ਪੈਸੇ ਦਾ ਬਿੱਲ ਬਣਾਇਆ ਸ਼ੀਲਡ ਦੇ ਨਾਮ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਚੌਵੀ ਤੱਕ।
ਸੂਬਾ ਸਰਕਾਰ ਨੂੰ ਗੁਹਾਰ ਲਾ ਰਹੇ ਹਾਂ, ਠੀਕ ਹੈ, ਔਰ ਅਗਲੇ ਕੁਛ ਦਿਨ ਅਸੀਂ ਸੂਬਾ ਸਰਕਾਰ ਦੇ ਦੁਆਲੇ ਹੋਵਾਂਗੇ ਕਿ
ਬੀਤੇ ਦਿਨਾਂ ਤੋਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ ਦੇ ਡੈਮ ਦਾ ਮਾਮਲਾ ਭਖਿਆ ਹੋਇਆ ਹੈ। ਲਗਾਤਾਰ ਸੁਰਖੀਆਂ ਦੇ ਵਿੱਚ ਹੈ ਡੈਮ, ਕਿਉਂਕਿ ਪਾਣੀ ਸੁੱਕ ਚੁੱਕਾ ਹੈ, ਜਾਨਵਰ ਤੜਫ ਤੜਫ ਕੇ ਮਰ ਰਹੇ ਨੇ। ਇਸ ਨੂੰ ਲੈ ਕੇ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਪਾਣੀ ਦੇ ਟੈਂਕਰ ਭਰ ਕੇ ਪੜਛ ਡੈਮ ਦੇ ਵਿੱਚ ਖੱਡੇ ਖੋਦ ਕੇ ਉਸ ਦੇ ਵਿੱਚ ਪਾਇਆ ਜਾ ਰਿਹਾ ਹੈ, ਜਾਨਵਰ ਬਚਾਇਆ ਜਾ ਰਿਹਾ। ਤੇ ਇਸ ਨੂੰ ਲੈ ਕੇ ਹੁਣ ਸਿਆਸੀ ਲੀਡਰ ਡੈਮ ਤੇ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਉਂਕਿ ਸਰਕਾਰਾਂ ਤੱਕ ਖਬਰਾਂ ਪਹੁੰਚ ਗਈਆਂ, ਸੈਂਟਰ ਸਰਕਾਰ ਤੱਕ ਵੀ ਪਹੁੰਚ ਗਈ ਹੈ, ਕਿਉਂਕਿ ਨੈਸ਼ਨਲ ਮੀਡੀਆ ਤੱਕ ਇਹ ਖਬਰਾਂ ਜਿਹੜੀਆਂ ਪੜਛ ਡੈਮ ਚੱਲ ਰਹੀਆਂ। ਤੇ ਇਸ ਨੂੰ ਲੈ ਕੇ ਬੀਜੇਪੀ ਦੇ ਸੀਨੀਅਰ ਲੀਡਰ ਸਾਡੇ ਨਾਲ ਵਿਨੀਤ ਜੋਸ਼ੀ ਸਾਡੇ ਨਾਲ ਨੇ। ਤੇ ਸਭ ਜਿਸ ਤਰੀਕੇ ਨਾਲ ਤੁਸੀਂ ਹਾਲਾਤ ਦੇਖੇ ਮੌਕੇ ਤੇ ਆਣ ਕੇ, ਤਾਂ ਦੱਸਿਆ ਜੀ ਕਾਫੀ ਜਾਨਵਰ ਮਰੇ ਨੇ, ਕਾਫੀ ਪਿੰਜਰ ਪਏ ਨੇ ਜਗ੍ਹਾ ਤੇ, ਹੱਡੀਆਂ ਪਈਆਂ ਨੇ। ਕੀ ਮਹਿਸੂਸ ਕੀਤਾ ਇਸ ਜਗ੍ਹਾ ਉੱਤੇ ਆਣ ਕੇ ਕਿ ਕੀ ਹਾਲਾਤ ਹੋ ਚੁੱਕੇ ਨੇ ਪੰਜਾਬ ਦੇ?
ਬਹੁਤ ਦੁਖਦਾਈ ਹੈ ਜੀ, ਬਹੁਤ ਜਿਹਨੂੰ ਕਹਿੰਦੇ ਦਿਲ ਨੂੰ ਦਰਦ ਦੇਣ ਵਾਲਾ ਇੱਥੇ ਮੰਜ਼ਰ ਹੈ।
ਹਾਂਜੀ ਹਾਂਜੀ
ਤੁਸੀਂ ਦੇਖੋ ਕਿ ਵਾਈਲਡ ਲਾਈਫ ਜਿਹਨੂੰ ਕਹਿੰਦੇ ਜੰਗਲੀ ਜਾਨਵਰ, ਉਹਨਾਂ ਨੂੰ ਸਾਂਭ ਸੰਭਾਲ ਵਾਸਤੇ ਪੂਰੇ ਵਰਲਡ 'ਚ ਕਰੋੜਾਂ ਅਰਬਾਂ ਰੁਪਏ ਖਰਚ ਕੀਤੇ ਜਾਂਦੇ, ਭਾਰਤ ਸਰਕਾਰ ਕਰਦੀ ਹੈ, ਔਰ ਇੱਥੇ ਦੇਖੋ ਕਰੋੜਾਂ ਅਰਬਾਂ ਰੁਪਏ ਲਗਾ ਕੇ ਉਹਨਾਂ ਨੂੰ ਨਾਸ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ
ਕਰੋੜਾਂ ਅਰਬਾਂ ਰੁਪਏ ਇਸ ਲਈ ਕਹਿ ਰਿਹਾ ਕਿ ਇਹ ਡੈਮ ਬਣਿਆ, ਇਹ ਕੋਈ ਪੰਜ ਲੱਖ ਦਸ ਲੱਖ ਦਾ ਬਣਿਆ ਨਹੀਂ, ਕਰੋੜਾਂ ਰੁਪਏ ਦਾ ਡੈਮ ਬਣਿਆ ਸੀ।
ਹਾਂਜੀ ਹਾਂਜੀ
ਹੁਣ ਉਹ ਡੈਮ ਬਣਿਆ ਇੱਥੇ ਔਰ ਡੈਮ ਦੀ ਸਾਂਭ ਸੰਭਾਲ ਨਹੀਂ ਕੀਤੀ ਤੇ ਉਹ ਕਰੋੜਾਂ ਰੁਪਏ ਲਗਾ ਕੇ ਅੱਜ ਜਾਨਵਰਾਂ ਨੂੰ ਮਾਰਿਆ ਜਾ ਰਿਹਾ।
ਹਾਂਜੀ
ਧਿਆਨ ਨਾਲ ਦੇਖੋਗੇ ਤੁਸੀਂ, ਦੱਸਿਆ ਵੀ ਹੈਗਾ ਕਿ ਇੱਥੇ ਇਹ ਪੜਛ ਡੈਮ ਹੈਗਾ। ਇਸ ਪੜਛ ਡੈਮ ਦੀ ਜਿਹੜੀ ਤਿਰਾਨਵੇਂ ਦੇ ਅੰਦਰ, ਬਾਨਵੇਂ ਤਰਾਨਵੇਂ ਦੇ ਅੰਦਰ ਇਹਦੀ ਜਿਹੜਾ ਹੈ ਕੰਸਟਰਕਸ਼ਨ ਹੋਈ ਸੀਗੀ, ਔਰ ਇਹਦੇ ਬਣਨ ਕਰਕੇ ਸਿਉਂਕ, ਪੜਛ ਜਾਂ ਛੋਟੀ ਪੜਛ, ਵੱਡੀ ਪੜਛ, ਨਾਡਾ ਪਿੰਡ, ਇਹਨਾਂ ਦੇ ਜਿਹੜੇ ਬੰਜਰ ਜ਼ਮੀਨ ਹੈ ਉਹਨਾਂ ਨੂੰ ਭਾਗ ਜਾ ਲੱਗ ਗਏ, ਔਰ ਭਾਗ ਲੱਗਣ ਕਰਕੇ ਜਿਹੜਾ ਹੈਗਾ ਇੱਥੇ ਮੱਕਾ, ਚੀਰੀ, ਕਣਕ ਬੀਜਣ ਲੱਗ ਪਏ ਲੋਕ, ਉਹਨਾਂ ਨੂੰ ਪੈਸੇ ਵੀ ਮਿਲਣੇ ਸ਼ੁਰੂ ਹੋ ਗਏ, ਠੀਕ ਹੈ।
ਹਾਂਜੀ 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 ਹੂੰ ਹੂੰ
ਸੋ ਭਾਗ ਲੱਗੇ, ਲੇਕਿਨ ਸਰਕਾਰ ਦੀ ਅਣਗਹਿਲੀ ਕਰਕੇ ਇਸ ਡੈਮ ਦੇ ਅੰਦਰ ਗਾਦ ਇਕੱਠੀ ਹੁੰਦੀ ਗਈ। ਜਿੱਥੇ ਅਸੀਂ ਖੜ੍ਹੇ ਹਾਂ, ਇੱਕ ਜੇ ਕੈਮਰਾ ਥੱਲੇ ਕਰਕੇ ਦੱਸੇ ਤੇ ਇੱਥੇ ਲਗਭਗ ਪੰਦਰਾਂ ਮੀਟਰ ਜਾਂ ਪੰਜਾਹ ਫੀਟ, ਪੰਜਾਹ ਫੁੱਟ ਦੀ ਗਾਦ ਹੈ, ਤੇ ਪੰਜਾਹ ਫੁੱਟ ਦੀ ਗਾਦ ਕੋਈ ਇੱਕ ਬਰਸਾਤੀ ਮੌਸਮ 'ਚ ਇਕੱਠੀ ਨਹੀਂ ਹੁੰਦੀ, ਇਹ ਘੱਟ ਤੋਂ ਘੱਟ ਪੱਚੀ ਵੀਹ ਪੱਚੀ ਸਾਲ 'ਚ ਇਕੱਠੀ ਹੋਈ ਹੈ।
ਹਾਂਜੀ
ਤੇ ਜੇ ਵੀਹ ਪੱਚੀ ਸਾਲ 'ਚ ਇਕੱਠੀ ਹੋਈ ਹੈ ਤੇ ਇਸ ਲਈ ਕੋਈ ਜ਼ਿੰਮੇਵਾਰ ਹੈ, ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ। ਜਿੱਥੇ ਡੈਮ ਬਣਦਾ ਹੈ ਉੱਥੇ ਮਿੱਟੀ ਆਉਂਦੀ ਹੈ, ਜਿਹਨੂੰ ਗਾਦ ਕਹਿੰਦੇ ਆ, ਸਿਲਟ ਕਹਿੰਦੇ, ਉਹ ਆਉਂਦੀ ਹੈ ਤੇ ਉਹਨੂੰ ਕੱਢਣ ਦੇ ਟੈਂਡਰ ਹਰ ਸਾਲ ਲਾਣੇ ਹੁੰਦੇ ਨੇ। ਤੇ ਇਰੀਗੇਸ਼ਨ ਡਿਪਾਰਟਮੈਂਟ ਨੇ ਟੈਂਡਰ ਕਿਉਂ ਨਹੀਂ ਲਾਏ, ਇੱਥੇ ਗਾਦ ਕਿਉਂ ਇਕੱਠੀ ਹੋਣ ਦਿੱਤੀ? ਇਹ ਬਹੁਤ ਵੱਡੀ ਗੱਲ ਹੈ। ਦੂਸਰਾ, ਉਹਨਾਂ ਦੀ ਅਣਗਹਿਲੀ ਕਰਕੇ ਹੁਣ ਇੱਥੇ ਜੰਗਲੀ ਜਾਨਵਰਾਂ ਦੀ ਮੌਤ ਹੋ ਰਹੀ ਹੈ। ਵੈਸੇ ਤਾਂ ਇਰੀਗੇਸ਼ਨ ਡਿਪਾਰਟਮੈਂਟ ਦੇ ਨਾਲ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ, ਠੀਕ ਹੈ, ਇਹਦੇ ਨਾਲ ਨਾਲ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ ਦੇ ਅਫਸਰ ਵੀ ਜ਼ਿੰਮੇਵਾਰ ਨੇ। ਜਿਹੜੇ ਜਾਨਵਰ ਦੀ ਮੌਤ ਹੋ ਰਹੀ ਹੈ, ਨੀਲ ਗਾਏ, ਸਾਂਬਰ, ਹਿਰਨ ਇੱਥੇ ਆਉਂਦੇ ਨੇ, ਟੰਗਾਂ ਪਤਲੀ ਹੁੰਦੀ, ਤਰੇੜਾਂ ਵਿੱਚ ਫਸ ਜਾਂਦੀ ਹੈ, ਫਸ ਜਾਂਦੀ ਹੈ, ਨਿਕਲਣ ਦੀ ਕੋਸ਼ਿਸ਼ ਕਰੇ ਤੇ ਹੱਡੀ ਟੁੱਟ ਜਾਂਦੀ ਹੈ, ਹੱਡੀ ਟੁੱਟਦੀ ਹੈ, ਜੰਗਲੀ ਕੁੱਤੇ ਜਿਹੜੇ ਆ ਉਹਨਾਂ ਨੂੰ ਨੋਚ ਕੇ ਖਾ ਜਾਂਦੇ ਨੇ, ਮਾਰ ਦਿੰਦੇ ਨੇ। ਤੇ ਇਹ ਜਿਹੜੇ ਸਾਢੇ ਛੇ ਸੌ ਜਾਨਵਰਾਂ ਦੀ ਮੌਤ ਹੋਈ ਹੈ, ਉਹਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਤੇ ਮੈਂ ਦੁਬਾਰਾ ਕਹੂੰਗਾ, ਇਰੀਗੇਸ਼ਨ ਡਿਪਾਰਟਮੈਂਟ ਜਿਹਨੇ ਜਿਹਦੇ ਕੋਲ ਡੈਮ ਦੀ ਸਾਂਭ ਸੰਭਾਲ ਹੈ, ਮਾਈਨਿੰਗ ਡਿਪਾਰਟਮੈਂਟ ਡੀਸਿਲਟਿੰਗ ਰੋਕਦਾ ਹੈ, ਤੀਜੀ ਜਿਹੜੀ ਵਾਈਲਡ ਲਾਈਫ ਕੰਜ਼ਰਵੇਸ਼ਨ ਡਿਪਾਰਟਮੈਂਟ ਤੇ ਫੋਰੈਸਟ ਡਿਪਾਰਟਮੈਂਟ, ਇਹ ਚਾਰਾਂ ਦੇ ਇਸ ਇਲਾਕੇ ਦੇ ਅਫਸਰਾਂ ਦੇ ਉੱਪਰ ਸਾਢੇ ਛੇ ਸੌ ਜਾਨਵਰਾਂ ਦਾ ਮੌਤ ਦਾ ਪਰਚਾ ਦਰਜ ਕਰਕੇ ਜਿਹੜਾ ਹੈ ਕਿ ਇੱਕ ਮਿਆਰੀ ਕਾਰਵਾਈ ਜਿਹੜੀ ਹੈ ਭਗਵੰਤ ਮਾਨ ਸਰਕਾਰ ਕਰੇ, ਤਾਂ ਕਿ ਪੂਰੇ ਪੰਜਾਬ ਦੇ ਅੰਦਰ ਜਿਹੜੇ ਹੋਰ ਡੈਮ ਨੇ, ਖਾਸ ਕਰਕੇ ਕੰਢੀ ਇਲਾਕੇ ਦੇ, ਉਹ ਜਾ ਕੇ ਪਠਾਨਕੋਟ ਤੱਕ ਹੈ ਨਾ, ਉਹ ਸਾਰਿਆਂ ਦੇ ਕੰਨ ਖੜੇ ਹੋ ਜਾਣ ਤੇ ਉਹਨਾਂ ਦੇ ਇਲਾਕਿਆਂ ਦੇ ਅੰਦਰ ਜਿਹੜਾ ਹੈਗਾ ਨਾ ਸਿਰਫ ਗਾਦ ਖਤਮ ਹੋ ਜਾਏ, ਪਿੰਡਾਂ ਨੂੰ ਪਾਣੀ ਮਿਲੇ, ਜਿਹੜੀ ਸਾਡੇ ਜੰਗਲੀ ਜਾਨਵਰ ਹੈ ਉਹਨਾਂ ਦੀ ਸਾਂਭ ਸੰਭਾਲ ਵੀ ਹੋਵੇ।
ਜੋਸ਼ੀ ਜੀ, ਉੱਨੀ ਸੌ ਨੱਬੇ ਦੇ ਵਿੱਚ ਇਹ ਡੈਮ ਬਣਨਾ ਸ਼ੁਰੂ ਹੁੰਦਾ ਹੈ, ਬਾਨਵੇਂ ਵਿੱਚ ਇਹਦੀ ਪਾਣੀ ਸਪਲਾਈ ਸ਼ੁਰੂ ਹੁੰਦੀ ਹੈ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਡੈਮ ਇਹ ਹਵਾ ਲੈ ਜਾਂਦਾ ਹੈ, ਕਿਸਾਨਾਂ ਨੂੰ ਫਸਲਾਂ ਉੱਤੇ ਪਾਣੀ ਨਹੀਂ ਮਿਲਦਾ, ਜਾਨਵਰ ਇਸ ਜਗ੍ਹਾ ਤੜਫ ਕੇ ਮਰਦੇ ਨੇ। ਪਿਛਲੀਆਂ ਸਰਕਾਰਾਂ ਵੀ ਲੱਗਦਾ ਕਿ ਕੁਝ ਜ਼ਿੰਮੇਵਾਰ ਨੇ, ਮਹਿਕਮੇ ਜ਼ਿੰਮੇਵਾਰ ਨੇ, ਕਿਉਂਕਿ ਉਹਨਾਂ ਦੇ ਸਮੇਂ ਦੇ ਵਿੱਚ ਵੀ ਇਹ ਕੰਮ ਨਹੀਂ ਹੋਇਆ। ਦੋ ਹਜ਼ਾਰ ਬਾਰਾਂ ਤੋਂ ਬਾਅਦ ਕੋਈ ਗਾਦ ਨਹੀਂ ਕੱਢੀ ਗਈ, ਜਗ੍ਹਾ ਉੱਤੇ ਕੋਈ ਸਿਲਟਿੰਗ ਨਹੀਂ ਕੀਤੀ ਗਈ, ਕੁਝ ਵੀ ਨਹੀਂ ਕੀਤਾ ਗਿਆ। ਤਾਂ ਹੁਣ ਸਰਕਾਰ ਕਿਵੇਂ ਦੀ ਕਾਰਵਾਈ ਕਰੇ ਫਿਰ?
ਦੇਖੋ, ਗੱਲ ਇਹ ਹੈ ਕਿ ਵੀ ਇਹ ਜਿੰਨੇ ਸਰਕਾਰੀ ਕੰਮ ਚੱਲਦੇ ਨੇ ਇਹ ਅਫਸਰਾਂ ਨੇ ਚਲਾਉਣੇ ਹੁੰਦੇ ਨੇ, ਠੀਕ ਹੈ। ਹੁਣ ਡੈਮ ਕਿੰਨੇ ਬਣੇ ਨੇ, ਉਹਨਾਂ ਡੈਮ ਦੇ ਅੰਦਰ ਮਿੱਟੀ ਜੰਮ ਗਈ ਹੈ, ਉਹਦੇ ਲਈ ਜੇਈ ਵੀ ਹੁੰਦਾ ਹੈ, ਐਸ ਡੀ ਓ ਵੀ ਹੁੰਦਾ ਹੈ, ਇਹ ਸਾਰ ਸੰਭਾਲ ਲਈ ਜ਼ਿੰਮੇਵਾਰ ਹੁੰਦੇ ਨੇ। ਸੋ ਪਹਿਲੀ ਬਣਦੀ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ ਔਰ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ, ਦੋ ਹਜ਼ਾਰ ਬਾਰਾਂ ਤੋਂ ਹੋਣੀ ਚਾਹੀਦੀ ਹੈ। ਦੂਜਾ, ਜੇ ਅਫਸਰ ਕੰਮ ਨਾ ਕਰੇ ਤੇ ਜਿਹੜੇ ਐਮ ਐਲ ਏ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਲਾਕੇ ਦੇ ਜਿਹੜੇ ਐਮ ਐਲ ਏ ਉਹਨਾਂ ਦੇ ਲੋਕ ਜੁੜੇ ਹੁੰਦੇ ਨੇ, ਜਾਂ ਜਿਹੜੇ ਮੰਤਰੀ ਹੁੰਦੇ ਜਿਹਦੀ ਸਰਕਾਰ ਹੁੰਦੀ ਹੈ, ਇਸ 'ਚ ਕੋਈ ਸ਼ੱਕ ਨਹੀਂ, ਉਸ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਮੈਨੂੰ ਲੱਗਦਾ ਕਿ ਸੋਲੀ ਸੋਲੀ ਗਾਦ ਜਮ੍ਹਾਂ ਹੋਈ, ਠੀਕ ਹੈ ਨਾ, ਅੱਜ ਜਿਹੜੀ ਪੰਜਾਹ ਫੁੱਟ ਦੀ ਗਾਦ ਹੈ, ਅੱਜ ਤੋਂ ਦੋ ਸਾਲ ਪਹਿਲੇ ਜਿਹੜੀ ਹੈ ਚਾਲੀ ਫੁੱਟ ਤੇ ਹੋਣੀ ਹੈ, ਹੈ ਨਾ ਜੀ। ਤੇ ਇਸ ਕਰਕੇ ਹੁਣ ਉਹ ਨੱਕੋ ਨੱਕੀ ਆ ਗਈ, ਇਸ ਸਰਕਾਰ 'ਚ ਦਿਖ ਰਹੀ ਹੈ। ਔਰ ਦੁੱਖ ਦੀ ਗੱਲ ਹੈ, ਇਸ ਸਰਕਾਰ ਨੂੰ ਮਹੀਨੇ ਤੋਂ ਦਿਖ ਵੀ ਰਿਹਾ ਹੈ, ਵੀਡੀਓ ਵਾਇਰਲ ਵੀ ਹੋ ਰਿਹਾ ਹੈ, ਰੀਲਾਂ ਵੀ ਚੱਲ ਰਹੀ ਹੈ, ਤਾਂ ਵੀ ਇਹ ਸਰਕਾਰ ਜਾਗੀ ਨਹੀਂ ਹੈ। ਜਾਗਣਾ ਤਾਂ ਬੜੀ ਦੂਰ ਦੀ ਗੱਲ ਹੈ। ਜਿਹੜੇ ਪਿੰਡ ਦੇ ਲੋਕ ਇੱਥੇ ਸੇਵਾ ਕਰ ਰਹੇ ਸੀਗੇ, ਜਿਹੜੇ ਇੱਥੇ ਟੋਆ ਪੱਟ ਕੇ ਪਾਣੀ ਭਰਦੇ ਪਏ ਸੀਗੇ, ਖਾਲ ਬਣਾਉਂਦੇ ਪਏ ਸੀਗੇ, ਉਹ ਸਾਰੇ ਸਾਰਿਆਂ ਤੋਂ ਵੀ ਅੱਜ ਇਰੀਗੇਸ਼ਨ ਡਿਪਾਰਟਮੈਂਟ ਨੇ ਕੰਮ ਰੁਕਵਾਤਾ।
ਹਾਂਜੀ ਹਾਂਜੀ ਹੂੰ
ਇਹ ਕਹਿ ਕੇ ਰੁਕਵਾਇਆ ਵੀ ਜੇ ਤੁਸੀਂ ਸੇਵਾ ਵੀ ਕਰਨੀ ਹੈ, ਪਰਮਿਸ਼ਨ ਨਾ ਕਰੋ, ਆਪ ਕਰਨਾ ਨਹੀਂ ਤੇ ਦੂਜੇ ਨੂੰ ਕਰਨ।
ਹੂੰ ਮਾਈਨਿੰਗ ਦਾ ਵੀ ਪਰਚਾ ਪਾਉਣ ਦਾ ਡਰਾਇਆ ਜਾ ਰਿਹਾ ਇਹਨਾਂ ਨੂੰ।
ਮਾਈਨਿੰਗ ਦਾ ਪਰਚਾ ਤਾਂ ਤਦ ਪਏਗਾ ਨਾ ਜਦੋਂ ਇੱਥੋਂ ਕੱਟ ਕੇ ਆਪਣੇ ਕੇ ਲੈ ਜਾਣਗੇ। ਉਹ ਤਾਂ ਹਟਾ ਹੀ ਰਹੇ ਨਾ ਪਾਣੀ ਵਾਸਤੇ।
ਹੂੰ ਬਿਲਕੁਲ।
ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਜਿਵੇਂ ਕੱਲ੍ਹ ਅਖਬਾਰ ਦੇ ਅੰਦਰ, ਅੱਜ ਅਖਬਾਰਾਂ 'ਚ ਬਿਆਨ ਛਪਿਆ ਜ਼ਿਲ੍ਹਾ ਪ੍ਰਸ਼ਾਸਨ ਦਾ, ਐਸ ਡੀ ਐਮ ਮੈਡਮ ਦਾ, ਕਿ ਵੀ ਉੱਥੇ ਅਸੀਂ ਸਵੈਂ ਸੇਵੀ ਸੰਸਥਾਵਾਂ ਦੇ ਨਾਲ ਮਿਲ ਕੇ ਇੱਥੇ ਪਾਣੀ ਕਰ ਰਹੇ ਹਾਂ।
ਹੂੰ ਹੂੰ ਹਾਂਜੀ
ਝੂਠ ਹੈ। ਉਹ ਸਵੈਂ ਸੇਵੀ ਸੰਸਥਾ ਤਾਂ ਆਪਣੇ ਆਪ ਲੱਗੀਆਂ ਹੋਈਆਂ, ਪਰ ਜੇ ਉਹ ਕਰ ਵੀ ਰਹੀਆਂ ਤਾਂ ਫਿਰ ਤੁਹਾਡਾ ਇਰੀਗੇਸ਼ਨ ਵਾਲੇ ਬੰਦ ਕਿਉਂ ਕਰਾ ਗਏ?
ਹੂੰ ਹਾਂਜੀ ਹਾਂ ਬਿਲਕੁਲ।
ਠੀਕ ਹੈ ਨਾ?
ਹੂੰ
ਕੱਲ੍ਹ ਇੱਥੇ ਵੀਹ ਤੋਂ ਪੱਚੀ ਟੈਂਕਰ ਪਾਣੀ ਸੀਗੇ, ਦੋ ਤਿੰਨ ਜੇਸੀਬੀ ਸੀਗੇ, ਟਰੈਕਟਰ ਸੀਗੇ।
ਹੂੰ
ਅੱਜ ਕੱਲ੍ਹ ਇੱਕ ਟਰੈਕਟਰ ਹੈਗਾ, ਸਾਰਾ ਹਟ ਗਿਆ। ਲੋਕ ਡਰਦੇ ਨੇ ਕਿ ਅਸੀਂ ਸੇਵਾ ਵੀ ਕਰੀਏ ਤੇ ਪਰਚੇ ਵੀ ਦਰਜ ਕਰਾਈਏ।
ਹੂੰ ਬਿਲਕੁਲ।
ਸੋ ਇਹ ਸਰਕਾਰ ਦੀ ਅਣਗਹਿਲੀ ਹੈ। ਮੇਰੀ ਮਾਨ ਸਾਹਿਬ ਨੂੰ ਬੇਨਤੀ ਹੈ, ਜਾਗੋ, ਇਸ ਡੈਮ ਨੂੰ ਡੀਸਿਲਟਿੰਗ ਕਰਾਓ, ਸਾਰੀ ਮਿੱਟੀ ਇੱਥੋਂ ਕਢਾਓ, ਠੀਕ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਜਿਹਨੇ ਜੰਗਲੀ ਜਾਨਵਰ ਹੈ, ਸਾਡੇ ਹਿਰਨ ਹੈ ਜਾਂ ਸਾਡਾ ਸਾਂਭਰ ਹੈ ਜਾਂ ਨੀਲ ਗਾਏ ਹੈ, ਉਹਨਾਂ ਨੂੰ ਵੀ ਬਚਾਓ ਔਰ ਉਹਦੇ ਨਾਲ ਨਾਲ ਜਿਹੜੇ ਅਫਸਰ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਇੱਕ ਮਿਆਰੀ ਕਾਰਵਾਈ ਕਰੋ।
ਅੱਛਾ, ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਬੀਤੇ ਦਿਨੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਅਗਰ ਕੋਈ ਕਰਪਸ਼ਨ ਕਰਦਾ ਜਾਂ ਫਿਰ ਗੈਰ ਜ਼ਿੰਮੇਵਾਰ ਕੰਮ ਕਰਦਾ ਤਾਂ ਉਸ ਦੇ ਜ਼ਿੰਮੇਵਾਰ ਸਿੱਧਾ ਐਸਐਸਪੀ ਜ਼ਿਲ੍ਹਾ ਜਾਂ ਫਿਰ ਡੀਸੀ ਹੋਣਗੇ। ਪਰ ਇਹ ਜਿਹੜੇ ਗੈਰ ਜ਼ਿੰਮੇਵਾਰ ਅਫਸਰ ਰਹੇ ਨੇ ਇਸ ਜਗ੍ਹਾ ਉੱਤੇ, ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ, ਜਿਨ੍ਹਾਂ ਨੇ ਸਰਕਾਰਾਂ ਧਿਆਨ 'ਚ ਨਹੀਂ ਲਿਆਇਆ ਗਿਆ, ਤਾਂ ਉਹਨਾਂ ਦੇ ਉੱਤੇ ਲੱਗਦਾ ਕਿ ਕਾਰਵਾਈ ਹੋਏਗੀ ਭਗਵੰਤ ਮਾਨ ਸਰਕਾਰ ਦੇ ਵਿੱਚ?
ਦੇਖੋ, ਅਸੀਂ ਉਮੀਦ ਹੀ ਕਰ ਸਕਦੇ ਹਾਂ ਵੀ ਸਰਕਾਰ ਕਰੇ, ਕੋਈ ਕਾਰਵਾਈ ਸਰਕਾਰ ਨੇ ਕਰਨੀ, ਤੁਸੀਂ ਮੈਂ ਤਾਂ ਕਰਨੀ ਨਹੀਂ। ਉਮੀਦ ਹੀ ਕਰ ਸਕਦੇ ਹਾਂ, ਪਰ ਦੋ ਸਾਲ ਦਾ ਟਰੈਕ ਰਿਕਾਰਡ ਦੱਸਦਾ ਸਰਕਾਰ ਦਾ ਕਿ ਉੱਥੇ ਹੈ ਨਹੀਂ।
ਹੂੰ
ਪ੍ਰੈਸ ਕਾਨਫਰੰਸ ਮਾਨ ਸਾਹਿਬ ਕਰਦੇ ਨੇ ਔਰ ਪ੍ਰੈਸ ਕਾਨਫਰੰਸ 'ਚ ਕਹਿੰਦੇ ਨੇ ਕਿ ਇਹ ਜਿਹੜਾ ਹੈ ਨਾ ਇਹ ਨੈਕਸਸ ਹੈਗਾ ਨਸ਼ੇ ਦਾ, ਅਫਸਰਾਂ ਦੇ ਤੇ ਨਸ਼ਾ ਤਸਕਰਾਂ ਦਾ ਆਪਸ 'ਚ ਗੱਠਜੋੜ ਹੈ।
ਹਾਂ ਹਾਂਜੀ ਹੂੰ ਬਿਲਕੁਲ।
ਤੇ ਭਾਈ ਸਾਹਿਬ ਗੱਠਜੋੜ ਹੈ ਤੇ ਪ੍ਰੈਸ ਕਾਨਫਰੰਸ ਇਹ ਥੋੜ੍ਹੀ ਕਹਿਣਾ ਗੱਠਜੋੜ ਹੈ। ਪ੍ਰੈਸ ਕਾਨਫਰੰਸ ਲਿਸਟ ਜਾਰੀ ਕਰਕੇ ਕਹਿਣਾ ਸੀ ਇਹਨਾਂ ਅਫਸਰਾਂ ਨੂੰ ਸਸਪੈਂਡ ਕਰਤਾ।
ਹੂੰ ਹੂੰ
ਸੋ ਉਮੀਦ ਨਹੀਂ ਹੈ, ਪਰ ਫਿਰ ਵੀ ਸਰਕਾਰ ਤੋਂ ਗੁਹਾਰ ਲਾਉਣ ਦੇ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਹੈ।
ਪਰ ਇੱਕ ਚੀਜ਼ ਹੋਰ ਹੀ ਪਤਾ ਲੱਗਿਆ ਜੀ, ਇੱਕ ਚੀਜ਼ ਹੋਰ ਹੀ ਪਤਾ ਲੱਗਿਆ ਇਸ ਜਗ੍ਹਾ ਉੱਤੇ, ਜਿਹੜੀ ਸ਼ਿਲਟ ਕੱਢਣੀ ਹੈ ਉਸ ਦੇ ਵਿੱਚ ਕੇਂਦਰ ਤੋਂ ਕੋਈ ਮਨਜ਼ੂਰੀ ਅਟਕੀ ਹੋਈ ਹੈ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਜੰਗਲਾਤ ਮਹਿਕਮਾ ਅੱਗੇ ਤੋਂ ਜਿਹੜੀ ਮਨਜ਼ੂਰੀ ਦੇ ਰਿਹਾ, ਪਰ ਜਿਹੜੀ ਕੇਂਦਰ ਤੋਂ ਮਨਜ਼ੂਰੀ ਹੈ ਉਹ ਬਾਕੀ ਹੈ।
ਹੋਰ ਕੋਈ ਹੋਰ ਕੋਈ ਹੋਰ
ਤੁਹਾਡੀ ਕੇਂਦਰ ਤੱਕ ਪੂਰੀ ਗੱਲਬਾਤ ਹੈ, ਮੋਦੀ ਸਰਕਾਰ ਨਾਲ ਗੱਲਬਾਤ ਹੈ, ਕਰਾਉਂਗੇ ਇਹ ਕੰਮ ਪੂਰਾ?
ਜੰਗਲ ਜੰਗਲਾਤ ਮਹਿਕਮਾ ਝੂਠ ਦੀ ਮਸ਼ੀਨ ਹੈ, ਬਹੁਤ ਵੱਡੀ ਝੂਠ ਦੀ ਮਸ਼ੀਨ ਹੈ।
ਹੂੰ ਹਾਂਜੀ
ਜੇ ਸਰਕਾਰੀ ਮਹਿਕਮਿਆਂ 'ਚੋਂ ਜੇ ਸਭ ਤੋਂ ਜ਼ਿਆਦਾ ਝੂਠ ਬੋਲਣ ਵਾਲੇ ਮਹਿਕਮੇ ਜਾਂ ਤਾਂ ਪੁਲਿਸ ਮਹਿਕਮਾ, ਜੰਗਲਾਤ ਮਹਿਕਮਾ।
ਹਾਂ ਹੂੰ
ਇੱਥੇ ਪੀ ਐਲ ਪੀ ਐਕਟ ਲੱਗਾ, ਪੰਜਾਬ ਲੈਂਡ ਪ੍ਰੀਜ਼ਰਵੇਸ਼ਨ ਐਕਟ, ਠੀਕ ਹੈ ਨਾ, ਜਿਹਦੀ ਦਫਾ ਚਾਰ ਪੰਜ ਹੈ, ਉਹ ਤੋਂ ਉਹ ਝੂਠ ਬੋਲਦੇ ਨੇ, ਰੱਬ ਝੂਠ ਬੋਲਦੇ ਨੇ, ਮੈਂ ਬੋਲਦੇ ਨੇ, ਲੋਕਾਂ ਦੀ ਜ਼ਿੰਦਗੀ ਨਰਕ ਕਰਤੀ ਹੋਈ ਹੈ।
ਹਾਂਜੀ ਹਾਂਜੀ ਹੂੰ
ਸੋ ਜੰਗਲਾਤ ਮਹਿਕਮੇ ਦੀ ਗੱਲਾਂ 'ਚ ਨਾ ਜਾਓ, ਠੀਕ ਹੈ ਜੀ।
ਹੂੰ
ਇੱਥੇ ਗਾਦ ਹੈ, ਇਹ ਗਾਦ ਕੱਢਣ ਦੀ ਜ਼ਿੰਮੇਵਾਰੀ ਇਰੀਗੇਸ਼ਨ ਡਿਪਾਰਟਮੈਂਟ ਦੀ ਹੈ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਇਸ 'ਤੇ ਐਕਸ਼ਨ ਕਰਨਾ ਚਾਹੀਦਾ ਹੈ।
ਹੂੰ
ਤੇ ਜੇ ਫੋਰੈਸਟ ਡਿਪਾਰਟਮੈਂਟ ਦੇ ਹੈ ਤੇ ਫੋਰੈਸਟ ਡਿਪਾਰਟਮੈਂਟ ਤੋਂ ਪਰਮਿਸ਼ਨ ਹੋਣੀ ਚਾਹੀਦੀ ਹੈ। ਇੱਕ ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ ਮਾਮਲਾ ਲਟਕ ਨਹੀਂ ਸਕਦਾ।
ਹੂੰ
ਜੇ ਕੇਂਦਰ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਹੈ, ਸਾਨੂੰ ਦੱਸੋ, ਅਸੀਂ ਕਾਗਜ਼ ਉੱਥੋਂ ਪੂਰੇ ਕਰਾ ਕੇ ਲਾਵਾਂਗੇ। ਲੇਕਿਨ ਮੰਨ ਕੇ ਮੈਂ ਕਿਹਾ ਜੀ, ਮੈਂ ਕਹਿੰਦੀ ਜਾਵਾਂਗੇ, ਕਰਾ ਕੇ ਲਿਆਵਾਂਗੇ।
ਵਾਅਦਾ ਕਰਦੇ ਹੋ ਪੂਰਾ? ਹੂੰ
ਲੇਕਿਨ ਮੰਨ ਲਓ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੀ ਜੰਗਲਾਤ ਮਹਿਕਮਾ ਨਾ, ਇਹ ਝੂਠ ਬੋਲਣ ਦੀ ਮਸ਼ੀਨ ਹੈ।
ਹੂੰ ਤੁਸੀਂ ਇਸ ਏਰੀਏ 'ਚ ਪਹੁੰਚੇ ਹੋ, ਬੀਜੇਪੀ ਨੇ ਵਧੀਆ ਰਿਸਪੌਂਸ ਇਸ ਵਾਰ ਵੋਟਾਂ ਦੇ ਵਿੱਚ ਦਿੱਤਾ ਹੈ, ਕਾਫੀ ਵੋਟ ਬੈਂਕ ਵਧਿਆ ਹੈ ਪੰਜਾਬ ਦੇ ਵਿੱਚ, ਪਰ ਦੂਜੇ ਪਾਸੇ ਕੰਢੀ ਏਰੀਏ ਦੇ ਵਿੱਚ ਕਾਫੀ ਪੁਲ ਲੱਗਣੇ ਨੇ, ਨਬਾਰਡ ਤੋਂ ਪੈਸਾ ਪਾਸ ਹੋਣਾ ਹੈ, ਉੱਥੇ ਕਿਉਂ ਦੇਰੀ ਕੀਤੀ ਜਾਂਦੀ ਹੈ ਕੇਂਦਰ ਵੱਲੋਂ? ਕਿਉਂਕਿ ਇਸ ਜਗ੍ਹਾ ਦੇ ਉੱਤੇ ਪਝੱਤਰ ਸਾਲ ਆਜ਼ਾਦੀ ਨੂੰ ਹੋ ਗਏ ਪਰ ਪੁਲ ਨਹੀਂ ਲੱਗੇ ਅਜੇ ਤੱਕ, ਦੋਨੇ ਪਾਸੇ ਦਸ ਪੁਲ ਰਹਿੰਦੇ ਨੇ ਜੀ।
ਇਸ ਤਰ੍ਹਾਂ ਦੇਖੋ ਸਰ, ਵੀਰ ਵੀਰ ਦੋ ਅਲੱਗ-ਅਲੱਗ ਗੱਲਾਂ ਨੇ, ਠੀਕ ਹੈ, ਕਿ ਕਿਸੇ ਵੀ ਸੂਬੇ 'ਚ ਜੋ ਕੰਮ ਹੁੰਦਾ ਹੋਣਾ ਦਾ ਨਾ, ਉਸ ਸੂਬੇ ਦੀ ਸਰਕਾਰ ਨੇ ਪ੍ਰਪੋਜ਼ਲ ਭੇਜਣੀ ਹੁੰਦੀ ਹੈ।
ਹਾਂਜੀ,
ਜੇ ਡੈਮ ਇਹ ਵਰਲਡ ਬੈਂਕ ਦੇ ਪੈਸੇ ਨਾਲ ਬਣਿਆ ਸੀਗਾ ਤੇ ਵਰਲਡ ਬੈਂਕ ਨੇ ਪਹਿਲੇ ਗਵਰਨਮੈਂਟ ਆਫ ਇੰਡੀਆ ਨੂੰ ਦਿੱਤਾ ਹੋਣਾ, ਹੈ ਨਾ, ਜਾਂ ਸੂਬੇ ਸਰਕਾਰ ਨੇ government of India government of India World Bank ਨੂੰ ਭੇਜਿਆ ਹੋਣਾ। ਡਾਇਰੈਕਟ ਵਰਲਡ ਬੈਂਕ ਇੱਥੇ ਪੈਸਾ ਨਹੀਂ ਦਿੰਦਾ। ਸੋ ਸੂਬੇ ਦੇ ਅੰਦਰ ਜਿਹੜਾ ਕੰਮ ਹੋਣਾ, ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜੇ ਸੂਬਾ ਸਰਕਾਰ ਆਪਣੇ ਕਾਗਜ਼ ਪੂਰੇ ਕਰਦੀ ਹੈ, ਕੇਂਦਰ ਸਰਕਾਰ ਪੈਸਾ ਦੇਣ 'ਚ ਪੰਜ ਮਿੰਟ ਲਾਉਂਦੀ, ਕੇਂਦਰ ਸਰਕਾਰ ਪੈਸਾ ਨਹੀਂ ਰੋਕਦੀ, ਦੇਣ ਨੂੰ ਲੈਪਸ ਹੋ ਜਾਂਦਾ।
ਉਹ ਕਹਿੰਦੇ ਅੱਠ ਹਜ਼ਾਰ ਕਰੋੜ ਰੁਪਇਆ ਸੜਕਾਂ ਤੇ ਰਹਿ ਗਿਆ ਸਾਡਾ, ਕੇਂਦਰ ਦੇ ਹੀ ਨਹੀਂ ਰਿਹਾ।
ਜੀ, ਉਹ ਤਾਂ ਝੂਠ ਹੈ, ਉਹ ਤਾਂ ਬਿਲਕੁਲ ਝੂਠ ਹੈ। ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੋਏਗਾ, ਜਾਂ ਤਾਂ ਪੁਰਾਣੇ ਯੂਟਿਲਾਈਜੇਸ਼ਨ ਸਰਟ ਪਹਿਲਾ ਪੈਸਾ ਆਇਆ ਉਹਦਾ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਾ ਹੁੰਦਾ, ਉਹ ਸਰਟੀਫਿਕੇਟ ਨਹੀਂ ਦਿੱਤੇ ਹੋਣੇ ਆ, ਜਾਂ ਕੁਝ ਕਾਗਜ਼ੀ ਕਾਰਵਾਈ ਕਮੀ ਹੋਣੀ ਹੈ। ਕੇਂਦਰ ਸਰਕਾਰ ਨੂੰ ਤਾਂ ਖੁਸ਼ੀ ਹੁੰਦੀ ਹੈ ਕਿਉਂਕਿ ਉਹਨਾਂ ਕੋਲ ਕੋਈ ਜ਼ਮੀਨ ਨਹੀਂ ਹੈ, ਸੂਬਿਆਂ ਦੀ ਜ਼ਮੀਨ ਹੀ ਉਹਨਾਂ ਦੀ ਜ਼ਮੀਨ ਹੈ। ਉਹਨਾਂ ਤਾਂ ਖੁਸ਼ੀ ਹੁੰਦੀ ਵੀ ਜੇ ਅਸੀਂ ਕੋਈ ਯੋਜਨਾ ਬਣਾਈ ਹੈ, ਆਪਣੇ ਕੇਂਦਰੀ ਬਜਟ ਪੈਸਾ ਲੱਗਿਆ, ਉਹ ਥੱਲੇ ਲੱਗ ਗਿਆ। ਤੇ ਸਰ ਇਹ ਪੂਰੀ ਅਣਗਹਿਲੀ ਜਿਹੜੀ ਹੈ ਸਿਰਫ ਔਰ ਸਿਰਫ ਪੰਜਾਬ ਸਰਕਾਰ ਦੇ ਅਫਸਰਾਂ ਦੀ ਹੈ ਔਰ ਪੰਜਾਬ ਸਰਕਾਰ ਦੇ ਹੁਣ ਦੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ।
ਅੱਛਾ, ਲਾਸਟ ਸਵਾਲ ਹੈ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਕਾਫੀ ਭ੍ਰਿਸ਼ਟਾਚਾਰ ਅਫਸਰ, ਕਾਫੀ ਸਰਕਾਰਾਂ ਦੇ ਵੱਡੇ ਲੀਡਰ ਜੇਲ੍ਹਾਂ ਦੇ ਵਿੱਚ ਡੱਕੇ ਨੇ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਇਸ ਡੈਮ ਦੀ ਪੂਰੀ ਇਨਕੁਆਇਰੀ ਕਰਾਈ ਜਾਏਗੀ ਕੇਂਦਰ ਵੱਲੋਂ ਕਿ ਕਿਸ ਨੇ ਕਿੰਨਾ ਪੈਸੇ ਦਾ ਬਿੱਲ ਬਣਾਇਆ ਸ਼ੀਲਡ ਦੇ ਨਾਮ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਚੌਵੀ ਤੱਕ, ਹੈਗੀ ਪੂਰੀ ਇਨਕੁਆਇਰੀ? ਕੇਂਦਰ ਤੱਕ ਤੁਸੀਂ ਪਹੁੰਚਾਓਗੇ ਮਾਮਲਾ?
ਦੇਖੋ, ਫਿਲਹਾਲ ਤਾਂ ਅਸੀਂ ਸੂਬਾ ਸਰਕਾਰ ਨੂੰ ਗੁਹਾਰ ਲਾ ਰਹੇ ਹਾਂ, ਠੀਕ ਹੈ, ਔਰ ਅਗਲੇ ਕੁਝ ਦਿਨ ਅਸੀਂ ਸੂਬਾ ਸਰਕਾਰ ਦੇ ਦੁਆਲੇ ਹੋਵਾਂਗੇ ਕਿ ਉਸ ਤੇ ਬਣਦੀ ਕਾਰਵਾਈ ਕਰੇ, ਠੀਕ ਹੈ। ਤੇ ਜੇ ਕਾਨੂੰਨ ਸੰਗਤ ਹੋਏਗਾ, ਜੇ ਕੇਂਦਰ ਸਰਕਾਰ ਇਸ ਐਕਸ਼ਨ ਲੈ ਸਕਦਾ ਹੋਏਗਾ ਤੇ ਉੱਥੋਂ ਜ਼ਰੂਰ ਕਰਾਵਾਂਗੇ, ਲੇਕਿਨ ਮੈਨੂੰ ਫਿਲਹਾਲ ਲੱਗਦਾ ਹੈ ਕਿ ਇਹ ਸੂਬਾ ਸਰਕਾਰ ਦੇ ਅਧੀਨ ਹੈ, ਐਕਸ਼ਨ ਸੂਬਾ ਸਰਕਾਰ ਨੇ ਹੀ ਲੈਣਾ ਹੈ। ਲੇਕਿਨ ਅਗਰ ਜ਼ਰੂਰਤ ਪਈ, ਅਸੀਂ ਸਾਡੇ ਕੋਲ ਜਿਹੜਾ ਹੈ ਨਾ, ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਣ ਵਾਸਤੇ ਸਾਡੇ ਕੋਲ ਹੋਰ ਵੀ ਕਈ ਤਰੀਕੇ ਨੇ, ਅਸੀਂ ਉਹ ਤਰੀਕੇ ਅਖਤਿਆਰ ਕਰਾਂਗੇ।
ਬੀਜੇਪੀ ਕੀ ਸਹਾਇਤਾ ਕਰੇਗੀ ਇਸ ਡੈਮ ਵਾਸਤੇ, ਨੌਜਵਾਨਾਂ ਦੇ ਸਾਥ ਦੇਣ ਵਾਸਤੇ ਕਿਵੇਂ ਅੱਗੇ ਆ ਰਹੀ ਹੈ?
ਦੇਖੋ, ਬੀਜੇਪੀ ਹੋਰ ਸਹਾਇਤਾ ਕਿਆ ਕਰੇਗੀ? ਤੁਹਾਡੇ ਸਾਹਮਣੇ ਮੈਂ ਇੱਥੇ ਖੜਾ, ਤੁਹਾਨੂੰ ਸਾਰੇ ਮੀਡੀਆ ਨੂੰ ਇੱਥੇ ਲੈ ਕੇ ਆਇਆ, ਕਿਉਂਕਿ ਜਦ ਮੀਡੀਆ 'ਚ ਗੱਲ ਉੱਠਦੀ ਹੈ ਤਾਂ ਹੀ ਜਾਗਦੀ ਹੈ। ਤੁਹਾਨੂੰ ਯਾਦ ਹੋਏਗਾ ਟ੍ਰਿਬਿਊਨ ਨੇ ਖਬਰ ਲਗਾਈ ਕਿ ਪੰਜਾਬ ਦੇ ਅੰਦਰ ਚੌਦਾਂ ਦਿਨ ਚੌਦਾਂ ਮੌਤਾਂ ਹੋ ਗਈਆਂ ਨਸ਼ੇ ਨਾਲ, ਠੀਕ ਹੈ। ਅਗਲੇ ਦਿਨ ਜੀ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰ ਲਈ, ਅਫਸਰਾਂ ਦੀ ਟਰਾਂਸਫਰ ਕਰਤੀ, ਦੋਸ਼ੀ ਅਫਸਰ ਹੈ, ਫਲਾਣਾ ਹੈ, ਇਹ ਜਾਗ ਪਈ। ਸੋ ਅੱਜ ਇੱਥੇ ਮੀਡੀਆ ਸਾਰਾ ਆਇਆ ਹੈ ਮੇਰੀ ਬੇਨਤੀ ਤੇ, ਤੇ ਮੈਨੂੰ ਲੱਗਦਾ ਹੈ ਕਿ ਕੱਲ੍ਹ ਸਰਕਾਰ ਇਸ ਤੇ ਜਾਗੇਗੀ, ਤੇ ਜੇ ਨਾ ਜਾਗੀ ਤੇ ਅਸੀਂ ਹੋਰ ਜਿਹੜਾ ਹੈ ਸੰਘਰਸ਼ ਦਾ ਰਾਹ ਵਿੱਢਾਂਗੇ ਤੇ ਅੱਗੇ ਵਧਾਂਗੇ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਸਨ ਬੀਜੇਪੀ ਦੇ ਸੀਨੀਅਰ ਲੀਡਰ ਜਿਨ੍ਹਾਂ ਵੱਲੋਂ ਪੂਰਾ ਭਰੋਸਾ ਦਿੱਤਾ ਗਿਆ ਕਿ ਨੌਜਵਾਨ ਜਿਹੜੇ ਸੇਵਾ ਕਰ ਰਹੇ ਉਹਨਾਂ ਦੇ ਨਾਲ ਪੂਰਾ ਸਾਥ ਹੈ ਸਾਡਾ। ਦੂਜੇ ਪਾਸੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਅਣਗਹਿਲੀ ਵਰਤੀ ਹੈ, ਲਾਪਰਵਾਹੀ ਵਰਤੀ ਹੈ, ਜਿਨ੍ਹਾਂ ਨੇ ਮੋਟੇ ਬਿੱਲ ਬਣਾਏ ਹੋਣਗੇ, ਕਿਉਂਕਿ ਜਦੋਂ ਨਿਕਲਣੀ ਇਨਕੁਆਇਰੀ ਉਹਦੇ ਵਿੱਚ ਬਹੁਤ ਕੁਝ ਨਿਕਲਣਾ ਹੈ ਕਿ ਕਿਸ ਨੇ ਕਿੰਨਾ ਪੈਸਾ ਖਾਧਾ ਹੈ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਜਿਹੜਾ ਡੈਮ ਇਹ ਬੰਦ ਹੋਇਆ ਹੈ, ਜਿਹਦੇ ਵਿੱਚ ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਬਾਲ ਖਰਾਬ ਹੋ ਗਏ ਤੇ ਨਾਲ ਦੀ ਨਾਲ ਇਸ ਦੀ ਰਿਪੇਅਰ ਨਹੀਂ ਕੀਤੀ ਗਈ, ਉਸ ਤੋਂ ਬਾਅਦ ਜਾ ਕੇ ਹੀ ਜਿਹੜਾ ਪੂਰੇ ਬਿੱਲ ਬਣੇ ਨੇ। ਦੂਜੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੋਣਗੀਆਂ। ਅਗਰ ਇਨਕੁਆਇਰੀ ਖੁੱਲ੍ਹਦੀ ਹੈ, ਕਾਫੀ ਅਫਸਰ ਜਿਹੜੇ ਭ੍ਰਿਸ਼ਟੀ ਦੇ ਵਿੱਚ ਨਿਕਲਣਗੇ। ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਲਗਾਤਾਰ ਨੌਜਵਾਨ ਸਮਾਜ ਸੇਵਾ ਦਾ ਕੰਮ ਤਾਂ ਕਰ ਰਹੇ ਨੇ, ਪਰ ਹੁਣ ਪੰਜਾਬ ਸਰਕਾਰ ਕਿੰਨੀ ਕੁ ਵੱਡੀ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਕਰਦੀ ਹੈ ਜਾਂ ਫਿਰ ਅੱਗੇ ਇਸ ਡੈਮ ਦੀ ਸਿਲਟ ਨੂੰ ਕੱਢਣ ਵਾਸਤੇ ਕਿੰਨੇ ਕੁ ਉਪਰਾਲੇ ਕਰਦੀ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।